ਧੋਖੇ ਨਾਲ, ਧੋਖੇ ਨਾਲ। ਧੋਖੇ ਨਾਲ, ਧੋਖੇ ਨਾਲ।
ਬੁਲਾ ਸਰਦਾਰ ਨੂੰ, ਬੁਲਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਧੋਖੇ ਨਾਲ ਬੰਦੇ ਆਏ, ਮੋਬਾਈਲ ਵੀ ਕੱਢ ਲਿਆ ਭੈਣ ਚੋਦ। ਧੋਖੇ ਨਾਲ ਆਏ ਬੰਦੇ।
ਮੁੰਡਾ ਲੈ ਕੇ ਗਿਆ ਸੀ।
ਠੀਕ ਹੈ ਜੀ।
ਉਹ ਕਹਿੰਦਾ ਮੇਰੀ ਕੇਸ ਟੁੱਟੀ ਹੋਈ ਆ, ਹੜ੍ਹ ਕਰਕੇ ਮੇਰੀ ਕੇਸ ਟੁੱਟ ਗਈ ਸੀ।
ਠੀਕ ਹੈ।
ਤੇ 3 ਮਹੀਨੇ ਮੇਰੇ ਕੋਲ ਮੁੜ ਕੇ ਨਹੀਂ ਆਏ।
ਠੀਕ ਹੈ।
ਹੁਣ ਇਹ ਆਏ ਤਾਂ ਸਿੱਧਾ ਮੋਟਰਸਾਈਕਲ ਮੁੰਡੇ ਨੂੰ ਦੱਬ ਲਿਆ। ਕਹਿੰਦਾ ਤੇਰੀ ਚਪੇੜਾਂ ਕਰਾਵਾਂਗੇ, ਇਹਦੀ ਮੋਟਰਸਾਈਕਲ ਨੂੰ ਬੁਲਾ। ਮੈਂ ਘਰੇ ਸੁੱਤਾ ਪਿਆ।
ਸੋ ਦੋਸਤੋ, ਇਹ ਜਿਹੜਾ ਬਿਨਾਂ ਕੱਪੜਿਆਂ ਤੋਂ ਦਿਸ ਰਿਹਾ ਤੁਹਾਨੂੰ, ਇਹ ਰਿਕਵਰੀ ਵਾਲਾ ਗੁੰਡਾ ਆ, ਜਿਹਨੂੰ ਆਪਾਂ ਕਹਿ ਰਹੇ ਕਿ ਗੁੰਡਾਗਰਦੀ ਕਰਨ ਆਇਆ ਸੀ, ਕਿਸੇ ਦੀ ਮੋਟਰਸਾਈਕਲ ਦੀ ਚਾਬੀ ਕੱਢੀ ਇਹਨੇ ਤੇ ਫਿਰ ਅਗਲਿਆਂ ਨੇ ਇਹਦੀ ਸਰਵਿਸ ਐ ਰੱਜ ਕੇ ਕੀਤੀ, ਕਿਉਂਕਿ ਸਰਵਿਸ ਕਰਨੀ ਬਣਦੀ ਵੀ ਆ। ਬਈ ਤੂੰ ਕੌਣ ਆ ਯਾਰ? ਕਿਸੇ ਨੇ ਬਾਈਕ ਖਰੀਦੀ ਆ, ਗੱਡੀ ਖਰੀਦੀ ਆ, ਉਹ ਫਾਈਨਾਂਸ ਕੰਪਨੀ ਜਾਂ ਬੈਂਕ ਦੇ ਵਿੱਚ ਡਿਸਪਿਊਟ ਆ। ਇਹ ਤੀਜੇ ਪਾਸਿਓਂ ਕੌਣ ਆ ਜਿਹੜੇ ਮਾਲਕ ਬਣੇ ਹੋਏ ਲੋਕਾਂ ਦੀਆਂ ਗੱਡੀਆਂ ਦੇ? ਇਹ ਜਾ ਕੇ ਲੋਕਾਂ ਦੀਆਂ ਗੱਡੀਆਂ ਦੀਆਂ ਚਾਬੀਆਂ ਕੱਢਦੇ ਆ, ਸਕੂਟਰੀਆਂ, ਮੋਟਰਸਾਈਕਲਾਂ ਦੀਆਂ ਚਾਬੀਆਂ ਕੱਢਦੇ ਆ। ਇਹ ਨਹੀਂ ਦੇਖਦੇ ਕਿ ਕਿਸੇ ਦੇ ਨਾਲ ਕਿਸੇ ਦੀ ਭੈਣ ਜਾ ਰਹੀ ਆ, ਕਿਸੇ ਦੀ ਵਾਈਫ ਜਾ ਰਹੀ ਆ, ਕਿਸੇ ਦੀ ਬੇਟੀ ਜਾ ਰਹੀ ਆ। ਇਹ ਕੁਛ ਨਹੀਂ ਦੇਖਦੇ ਕਿ ਇਦਾਂ ਘੇਰਾ ਪਾ ਲੈਂਦੇ ਆ ਜਿੱਦਾਂ ਕਿ ਅਗਲੇ ਨੇ ਕਿੱਡਾ ਕੁ ਵੱਡਾ ਕ੍ਰਾਈਮ ਕਰ ਲਿਆ ਹੁੰਦਾ। ਮਤਲਬ ਇਹ ਲੋਕ ਹੁੰਦੇ ਕੌਣ ਆ? ਤੇ ਇਹ ਸਾਰਾ ਕੁਝ ਪੁਲਿਸ ਦੀ ਨੱਕ ਹੇਠ ਚੱਲ ਰਿਹਾ। ਮੈਂ ਕਹੂੰਗਾ ਕਿ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਚੱਲ ਰਿਹਾ, ਨਹੀਂ ਤੇ ਇਹਨਾਂ ਟਿੱਟਪੂੰਜੀਆਂ ਦੀ, ਇਹਨਾਂ ਗੁੰਡਿਆਂ ਦੀ ਹਿੰਮਤ ਕੀ ਆ ਕਿ ਕਿਸੇ ਦੀ ਗੱਡੀ ਦੀ ਚਾਬੀ ਕੱਢ ਲੈਣ, ਕਿਸੇ ਦੇ ਮੋਟਰਸਾਈਕਲ ਦੀ ਚਾਬੀ ਕੱਢ ਲੈਣ। ਆਏ ਦਿਨ ਸਾਡੇ ਕੋਲ ਇਦਾਂ ਦੇ ਜਿਹੜੇ ਕੇਸ ਆਉਂਦੇ ਰਹਿੰਦੇ ਆ ਤੇ ਪਰ ਪੁਲਿਸ ਅੱਖਾਂ ਬੰਦ ਕਰਕੇ ਬੈਠੀ ਆ। ਪੁਲਿਸ ਤੋਂ ਵੱਧ ਨਾਕੇ ਰਿਕਵਰੀ ਵਾਲੇ ਗੁੰਡਿਆਂ ਦੇ ਆ। ਇਹ ਬੜਾ ਵੱਡਾ ਸਕੈਮ ਚੱਲ ਰਿਹਾ ਵਾ। ਇਹ ਬੜੇ ਵੱਡੇ ਪੱਧਰ ਤੇ ਜਿਹੜਾ ਇਹ ਮਾਫੀਆ ਵਾ, ਜਿਹੜਾ ਰਿਕਵਰੀ ਵਾਲੇ ਲੋਕ ਆ ਜਿਹੜੇ। ਸੋ ਇਸ ਕਰਕੇ ਇਹ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਆ ਕਿ ਤੁਸੀਂ ਵੀ ਆਪਣੇ ਅੱਖਾਂ ਦੇ ਉੱਤੋਂ ਜਿਹੜੀ ਪੱਟੀ ਲਾਹੋ ਤੇ ਇਹ ਜਿਹੜੀ ਇਹਨਾਂ ਦੀ ਗੁੰਡਾਗਰਦੀ, ਜਿਹੜੇ ਅੱਡੇ ਬਣੇ ਹੋਏ ਆ, ਉਹਨਾਂ ਦੀ ਚੈਕਿੰਗ ਕਰੋ ਕਿ ਉੱਥੇ ਹੋ ਕੀ ਕੀ ਰਿਹਾ, ਕਿਹੜੀਆਂ ਕਿਹੜੀਆਂ ਗੱਡੀਆਂ ਲੋਕਾਂ ਦੀਆਂ ਚੱਕ ਚੱਕ ਕੇ ਇਹਨਾਂ ਨੇ ਬੰਦ ਕੀਤੀਆਂ ਹੋਈਆਂ, ਕਿਉਂਕਿ ਲੋਕ ਇਹ ਡਰ ਇੰਨੇ ਕੁ ਜਾਂਦੇ ਆ। ਸੋ ਇਸ ਕਰਕੇ ਲੋਕਾਂ ਨੂੰ ਬੇਨਤੀ ਆ ਕਿ ਮੈਂ 2 ਦਿਨ ਪਹਿਲਾਂ ਵੀ ਵੀਡੀਓ ਪਾਈ ਸੀ ਕਿ ਜਿੱਥੇ ਤੁਹਾਨੂੰ ਕੋਈ ਰੋਕਦਾ ਰਿਕਵਰੀ ਵਾਲਾ ਗੁੰਡਾ, 100 ਨੰਬਰ ਤੇ ਫੋਨ ਕਰੋ, 112 ਤੇ ਫੋਨ ਕਰਕੇ ਪੁਲਿਸ ਸੱਦ ਲਓ। ਉਸੇ ਵੇਲੇ ਇਹਨਾਂ ਦੀਆਂ ਲੱਤਾਂ ਥਿੜਕ ਜਾਣੀਆਂ, ਇਹਨਾਂ ਦੇ ਉੱਤੇ ਪਰਚਾ ਵੀ ਦਰਜ ਹੋਣਾ ਆ, ਕਿਉਂਕਿ ਇਹਨਾਂ ਕੋਲ ਕੋਈ ਰਾਈਟ ਨਹੀਂ ਗਾ ਇਹ ਤੁਹਾਡੀ ਗੱਡੀ ਦੀ, ਮੋਟਰਸਾਈਕਲ ਦੀ ਚਾਬੀ ਕੱਢ ਲੈਣ। ਸੋ ਇਸ ਕਰਕੇ ਇਹਨਾਂ ਤੋਂ ਡਰਨ ਦੀ ਲੋੜ ਨਹੀਂ ਗੀ। ਸੋ ਇਹ ਜਿਹੜੇ ਰੁਝਾਨ ਆਉਣੇ ਸ਼ੁਰੂ ਹੋ ਗਏ ਆ, ਜਿਹੜੇ ਅੱਜ ਤਕਰੀਬਨ ਲੁਧਿਆਣੇ ਦੇ ਵਿੱਚੋਂ ਦੋ ਵੀਡੀਓ ਇਦਾਂ ਦੀਆਂ ਆ ਗਈਆਂ ਕਿ ਜਿਹੜੀ ਇਹਨਾਂ ਲੋਕਾਂ ਦੀ ਸਰਵਿਸ ਹੋਈ ਆ, ਤੇ ਸਰਵਿਸ ਹੋਣੀ ਬਣਦੀ ਵੀ ਆ। ਇਹ ਹੁੰਦੇ ਕੌਣ ਆ ਕਿਸੇ ਦੀ ਜਿਹੜੀ ਗੱਡੀ ਦੀ ਚਾਬੀ ਕੱਢਣ ਵਾਲੇ? ਸੋ ਇਸ ਕਰਕੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਤੁਹਾਨੂੰ ਵੀ ਜਾਗਣ ਦੀ ਲੋੜ ਆ। ਇਹ ਨਹੀਂ ਕਿ ਤੁਹਾਡੇ ਨਾਲੋਂ ਵੱਧ ਨਾਕੇ ਲਾ ਲਾ ਕੇ ਫਿਰ ਇਹ ਤਾਂ ਪੁਲਿਸ ਮਹਿਕਮਾ ਤੇ ਐਵੇਂ ਨਾਂ ਦਾ ਹੀ ਬਦਨਾਮ ਹੋਇਆ ਪਿਆ। ਇਹ ਜਿਹੜੀ ਗੱਡੀ ਰੋਕ ਲੈਂਦੇ, 5-5 ਹਜ਼ਾਰ ਰੁਪਈਆ ਇੱਕ ਐਕਟਿਵਾ ਦਾ ਛੱਡਣ ਦਾ ਲੈਂਦੇ। ਇਹ ਸਾਡੇ ਸਾਹਮਣੇ ਦੀਆਂ ਗੱਲਾਂ ਕਿ ਕਿੱਦਾਂ ਇਹ ਲੋਕ ਜਿਹੜਾ ਤਸ਼ੱਦਦ ਕਰਦੇ ਆ। ਅਸੀਂ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਜਾ ਜਾ ਕੇ ਦੇਖਿਆ ਕਿ ਕਿਸ ਤਰੀਕੇ ਦੀ ਇਹ ਗੁੰਡਾਗਰਦੀ ਕਰਦੇ ਆ, ਆਪਣੇ ਆਪ ਨੂੰ ਰੱਬ ਸਮਝਦੇ ਆ। ਸੋ ਇਸ ਕਰਕੇ ਜੋ ਵੀ ਕੀਤਾ ਵੈਰੀ ਗੁੱਡ ਆ, ਜਿਨ੍ਹਾਂ ਲੋਕਾਂ ਨੇ ਵੀ ਇਹਨਾਂ ਦੀ ਸਰਵਿਸ ਕੀਤੀ, ਵੈਰੀ ਗੁੱਡ।